ਆਹ ਮੈਸਚਿਓ ਕੰਪਨੀ ਦੀ ਮਸ਼ੀਨ ਆ ਸੱਜਣੋ। ਮੈਸਚਿਓ ਵਾਲੇ ਕਹਿੰਦੇ ਆ ਵੀ ਇਹਨੂੰ ਅਸੈਂਬਲ ਕਰਨ ਵਾਸਤੇ ਤਕਰੀਬਨ 5 ਘੰਟੇ ਦਾ ਸਮਾਂ ਲੱਗਦਾ, ਪਰ ਆਪਣੇ ਪੰਜਾਬੀ ਇਹ ਖਾ ਜਾਂਦੇ ਆ ਦੰਦੀਆਂ ਜਿਹੜੀ ਚੀਜ਼ ਨੂੰ ਪੈ ਨਿਕਲਦੇ ਆ। 1.5 ਘੰਟੇ ਦੇ ਵਿੱਚ ਮੁੰਡਿਆਂ ਨੇ ਪੇਟੀ ਚੋਂ ਕੱਢ ਕੇ ਮਸ਼ੀਨ ਟਰੈਕਟਰ ਦੇ ਮਗਰ ਪਵਾਤੀ। ਅਸਲ ਦੇ ਵਿੱਚ ਇਹ ਮਸ਼ੀਨ ਖਰੀਦੀ ਆ ਬਰਾੜ ਬਾਈ ਹੋਣਾ ਤੋਂ ਸੰਧੂ ਬ੍ਰਦਰਸ ਨੇ, ਗੁਰਸ਼ਰਨ ਸਿੰਘ ਹੋਣਾ ਨੇ, ਜਿਨ੍ਹਾਂ ਨੂੰ ਪਿਆਰ ਨਾਲ ਤੁਸੀਂ ਮੋਟੇ ਹੋਣੀ ਕਹਿ ਦਿੰਦੇ ਆ ਇੰਸਟਾਗ੍ਰਾਮ ਵਾਲੇ, ਉਹਨਾਂ ਨੇ ਖਰੀਦੀ ਆ। ਤੁਹਾਡੇ ਸਾਹਮਣੇ ਫਿਰਦੇ ਦਿਸ ਰਹੇ ਆ। ਇਹ ਮਸ਼ੀਨ ਯਾਰ ਬਹੁਤ ਕਮਾਲ ਇਹਦੀ ਐਕੂਰੇਸੀ ਬਹੁਤ ਕਮਾਲ ਆ। 200 ਗ੍ਰਾਮ ਬੀ ਦੇ ਨਾਲ ਇੱਕ ਕਿੱਲਾ ਮਿਣ ਕੇ ਤੁਹਾਡੇ ਫੀਤੇ 'ਚ ਤਾਂ ਨੁਕਸ ਹੋ ਸਕਦਾ, ਪਰ ਤੁਹਾਡੀ ਮਸ਼ੀਨ ਕਦੇ ਵੀ ਤੁਹਾਨੂੰ ਐਂ ਨਹੀਂ ਗਾ ਵੀ ਬਾਲ ਜਿੰਨਾ ਵੀ ਬੀ ਗਾਂਹ ਜਾਂ ਪਿਛਾਂਹ ਸਿੱਟ ਦੂਗੀ। ਇੰਨੀ ਕਮਾਲ ਆ ਇਸ ਮਸ਼ੀਨ ਦੀ। ਅੱਜ ਕੱਲ੍ਹ ਇਹਦੀ ਮੰਗ ਵੀ ਬਹੁਤ ਜ਼ਿਆਦਾ। ਬਰਾੜਾਂ ਤੋਂ ਮਸ਼ੀਨਾਂ ਪੂਰੀਆਂ ਨਹੀਂ ਆ ਰਹੀਆਂ ਜਿੰਨੀਆਂ ਲੋਕ ਮੰਗ ਰਹੇ ਆ, ਅਤੇ ਜਿਹੜੇ ਲੋਕ ਪਿਛਲੇ ਸਾਲ ਲੈ ਗਏ ਸਿਫਤਾਂ ਕਰਦੇ ਥੱਕਦੇ ਨਹੀਂ ਸੱਜਣੋ। ਇੱਕ ਇੱਕ ਨਟ ਜਿੰਨੇ ਇਹਦੇ ਵਿੱਚ ਆਉਂਦੇ ਆ ਪੇਟੀ ਦੇ, ਨਾ ਵੱਧਦਾ ਨਾ ਘਟਦਾ, ਪੂਰਾ ਪੂਰਾ ਸਮਾਨ ਦਿੰਦੀ ਹੈ ਕੰਪਨੀ। ਕੀ ਕੀ ਫੀਚਰ ਆ, ਕਿਵੇਂ ਕੰਮ ਆਉਂਦੀ ਆ, ਸਾਰਾ ਕੁਝ ਬਰਾੜਾਂ ਤੋਂ ਪੁੱਛਦੇ ਆ ਤੇ ਨਾਲ ਦੀ ਨਾਲ ਗਾਹਕਾਂ ਤੋਂ ਵੀ ਲੈਂਦੇ ਆ ਰਿਵਿਊ। ਆ ਜਾਓ।
ਤੁਹਾਨੂੰ ਬਹੁਤ ਕਮਾਲ ਦੀ ਇੱਕ ਮਸ਼ੀਨ ਬਾਰੇ ਜਾਣਕਾਰੀ ਦੇਣ ਲੱਗੇ ਆ। ਬਹੁਤ ਟ੍ਰੈਂਡਿੰਗ ਦੇ ਵਿੱਚ ਮਸ਼ੀਨ ਆ, ਕਿਸਾਨਾਂ ਦੀ ਮੋਸਟ ਡਿਮਾਂਡ ਆ ਤੇ ਆਪਣੇ ਨਾਲ ਬਹੁਤ ਪਿਆਰੇ ਕਿਸਾਨ ਆ ਗੱਗੂ ਹੋਣੀ, ਜਿਨ੍ਹਾਂ ਨੇ ਮਸ਼ੀਨ ਖਰੀਦੀ ਆ। ਇਹ ਯਾਦਵਿੰਦਰ ਹੋਣਾ ਤੋਂ, ਬਰਾੜ ਵਾਲਿਆਂ ਤੋਂ ਖਰੀਦੀ ਆ, ਬਰਾੜ ਐਗਰੋ ਏਜੰਸੀ ਕੋਟਕਪੂਰਾ ਵਾਲਿਆਂ ਤੋਂ। ਆਪਣੇ ਨਾਲ ਹਰਪ੍ਰੀਤ ਆ। ਹਰਪ੍ਰੀਤ, ਇਹ ਮਸ਼ੀਨ ਦੀ ਡਿਮਾਂਡ ਕਿਵੇਂ ਆ? ਪਹਿਲਾਂ ਤਾਂ ਕਾਬਲੇ ਤੋਂ ਸ਼ੁਰੂ ਹੋ ਜਾਈਏ ਵੀ ਇਹ ਕਿਉਂ ਆ, ਸਭ ਤੋਂ ਮਜ਼ਬੂਤ ਕਿਉਂ ਮੰਨਿਆ ਜਾਂਦਾ ਆ ਕਾਬਲੇ ਕਾਹਤੋਂ ਇਹਦੇ?
ਬਾਈ ਇਹ ਕਾਵਲਿਆਂ ਤੇ ਸਾਰੀ ਮਸ਼ੀਨ ਖੜੀ ਆ ਟੋਟਲੀ, ਨਟਾਂ ਤੇ ਆ, ਜਿੰਨੇ ਮਰਜ਼ੀ ਖੋਲ ਕੇ ਉਹਦੇ ਕਹਿੰਦੇ ਇਸ ਤੋਂ ਬਾਅਦ ਕੰਮ ਤੋਂ ਬਾਅਦ ਭਲਾ ਗਿੱਠੀ ਤੇ ਚੱਲ ਇਹਨੂੰ ਖੋਲ ਕੇ।
ਹਾਂ ਹਾਂ ਹਾਂ
ਇਹ ਕਾਵਲਿਆਂ ਤੇ ਆ। ਕਾਵਲੇ ਨੂੰ ਇਹਨੂੰ 100 ਵਾਰੀ ਖੋਲ੍ਹ ਭਲਾ 100 ਵਾਰੀ ਕਸੋ, ਜਿੱਥੇ ਤੁਸੀਂ ਢਿੰਬਰੀ ਕੱਸਤੀ ਉੱਥੇ ਹੀ ਖੜੀ ਰਹਿਣੀ ਆ।
ਹੂੰ ਹੂੰ
ਕਿ ਇਹ ਨਹੀਂ ਆ ਕਿ ਢਿੰਬਰੀ ਖਰਾਬ ਹੋ ਜੂਗੀ ਜਾਂ ਆਪਣਾ ਕਾਵਲਾ ਆਮ ਹੀ ਆਪਾਂ ਜੇ ਲੈ ਲਈਏ, ਆਪਣੇ ਬ੍ਰਾਂਡ TVS ਆ, TVS ਤੋਂ ਵੀ ਉੱਪਰ ਆ ਇਹ।
ਇਹ ਜਿਹੜਾ 8.8 ਲਿਖਿਆ ਇਹਦੇ ਉੱਪਰਲੇ ਪਾਸੇ, ਉਹਦਾ ਕੀ ਮਤਲਬ ਆ?
ਹਾਂਜੀ ਬਾਈ, ਇਹ ਮਤਲਬ ਕਿ ਇਹਨਾਂ ਦਾ ਪੱਕਾ ਕਿੰਨਾ ਪੱਕਾ ਨਟ ਆ ਉਹਦੀ ਵੈਲਿਊ ਪਾਉਂਦੇ ਆ ਇਹ ਪ੍ਰੈਸ਼ਰ ਦੀ।
ਹਾਂ,
ਹਾਂ, ਉਹ ਤਾਂ ਸਿਸਟਮ ਹੁੰਦਾ।
ਤੇ ਇਹਦਾ ਇੱਕ ਇੱਕ ਜਿੰਨੇ ਜਿਹੜਾ ਆਹ, ਹਾਂ,
ਜਿੰਨੇ ਨਟ ਆ ਬਾਈ, ਇਹ ਪੂਰੇ ਨਟ ਆ, ਨਾ ਵੱਧ ਆ ਨਾ ਘੱਟ ਆ। ਜੇ 100 ਨਟ ਆ ਤਾਂ 100 ਹੀ ਮਸ਼ੀਨ ਨੂੰ ਲੱਗਣਾ, ਨਾ 99 ਆਉਣਗੇ ਨਾ 101 ਆਊਗਾ।
ਨਾ 101 ਆਊਗਾ।
ਹਾਂ
ਤੇ ਇਹ ਸਾਰੀ ਦੀ ਸਾਰੀ ਮਸ਼ੀਨ ਇੱਕ ਡੱਬੇ 'ਚ ਆਉਂਦੀ ਆ, ਡੱਬੇ 'ਚੋਂ ਖੋਲੀ ਆ, ਖੋਲ ਕੇ ਸਣੇ ਇਹਦਾ ਆਹ ਜਿਹੜਾ ਹੈਗਾ ਪੀਟੀ।
ਹਾਂ, ਹਾਂਜੀ ਹਾਂਜੀ ਬਾਈ, ਪੀਟੀਓ ਸ਼ਾਫਟ ਆ ਬਾਈ। ਜੇ ਇਹਦੀ ਗੱਲ ਕਰੀਏ ਤਾਂ ਇਹ ਬਹੁਤ ਹਲਕਾ, ਇਹਦਾ weight ਜਮਾਂ ਹੀ ਹੈ ਨਹੀਂ ਗਾ।
ਹਾਂ
ਕਿ ਆਪਣੇ ਆਮ ਕ੍ਰਾਸ ਹੁੰਦੇ ਆ ਕਿੰਨੇ ਹੈਵੀ ਹੁੰਦੇ ਆ, ਤੇ ਸਾਰਾ ਕੰਮ ਇਹਨੇ ਸਾਰੀ ਮਸ਼ੀਨ ਇਹਨੇ ਘੁਮਾਉਣੀ ਆ।
ਹਾਂ, ਮਤਲਬ ਇਹ ਬਣਿਆ ਹੀ ਇੰਨਾ ਵਧੀਆ ਹੈ ਕਿ ਇੰਨੇ ਛੋਟਾ ਹੋ ਕੇ ਵੀ ਇੰਨਾ ਮਜ਼ਬੂਤ ਆ ਇਹ, ਵਿੱਚ ਧੱਕਾ ਚੱਲੂਗਾ ਇਹ।
ਹਾਂ, ਕੁਆਲਿਟੀ ਆ। ਹਾਂਜੀ ਹਾਂਜੀ, ਫੁੱਲ ਧੱਕਾ ਚੱਲਦੀ।
ਤੇ ਆਹ ਕੀ ਚੀਜ਼ ਆ ਜਿਹੜੀ ਆਹ ਸਾਹਮਣੇ ਪਈ ਆ? ਆਹ
ਇਹ ਬਈ ਮੂਹਰੇ ਜਦੋਂ ਆਪਣੀ DAP ਡਿੱਗਦੀ ਆ ਨਾ, ਉੱਥੇ ਦਾ ਕੰਮ ਆ ਜਿਵੇਂ।
ਹਾਂ, ਆਹ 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 ਹਾਂ,
ਹਾਂ, ਇਹ ਚ ਪਾਈਪ ਆਉਂਦੀ ਆ DAP ਤੋਂ ਤੇ ਥੱਲੇ ਮਿੱਟੀ 'ਚ ਚੱਲਦੀ ਆ ਤੇ DAP ਡਿੱਗਦੀ ਆ ਇਹਦੇ ਪਿੱਛੇ। ਇਹ ਮੂਹਰੇ, ਹਾਂ, ਮੂਹਰੇ ਤਾਂ ਇਦਾਂ ਬਣਾਈ ਗਈ ਆ ਇਹਦੀ ਬਣਤਰ ਕਿ ਇਹਦਾ ਪੋਰ ਨਾ ਲੱਗੇ, ਪੋਰ ਨਹੀਂ ਲੱਗਦਾ ਇਹਦਾ।
ਹਰੇਕ ਤੇ ਮੈਚੋ ਦੀ ਮੋਹਰ ਲੱਗੀ ਆ ਨਾ। ਅੱਛਾ, ਆ ਇਹਦੇ ਟਾਇਰ ਆ ਗਏ।
ਹਾਂਜੀ, ਇਹ ਟਾਇਰ ਆ।
ਤੇ ਆਹ ਕੀ ਆ ਇਹਦਾ? ਆਹ ਹੈਂਡਲ ਜੇ।
ਇਹ ਟਾਇਰਾਂ ਨੂੰ ਨਾ ਆਪਾਂ ਮਤਲਬ ਕਿ ਬੀਜ ਦੇ ਉੱਤੇ ਦਾਬ ਕਰਨ ਨੂੰ ਟਾਇਰਾਂ ਦਾ ਕੰਮ ਲੈਂਦੇ ਆ, ਉੱਪਰ ਨੀਵਾਂ ਕਰਨ ਨੂੰ।
ਹੂੰ
ਇਹ ਮਸ਼ੀਨ ਦੇ ਵਿੱਚ ਟੋਟਲੀ ਸਭ ਤੋਂ ਵੱਡੀ ਗੱਲ ਇਹ ਆ ਕਿ ਤੁਹਾਨੂੰ ਕਿਸਾਨ ਨੂੰ ਚਾਬੀ ਚੱਕਣ ਦੀ ਲੋੜ ਨਹੀਂ ਗੀ, ਸਾਰੀ ਹੱਥਾਂ ਨਾਲ ਹੀ ਮਤਲਬ ਕਿ ਕਰ ਸਕਦਾ ਕੋਈ ਵੀ ਸੈਟਿੰਗ ਆ।
ਹੂੰ ਹੂੰ ਤੇ ਆਹ ਇਹਦੀਆਂ ਖੇਲਾਂ ਜੀਆਂ ਆ ਗਈਆਂ।
ਹਾਂ, ਇਹ DAP ਵਾਲੀਆਂ ਟੈਂਕੀਆਂ ਆ ਗਈਆਂ ਤੇ ਆਹ ਛੋਟੇ ਟੈਂਕ ਆ ਗਏ ਬੀ ਵਾਲੇ।
ਹੂੰ। ਆਹ ਛੋਟੇ ਟੈਂਕ ਆ ਗਏ ਜਿਹੜੇ ਬੀ ਪਾਉਣਾ ਜਿਹੜਾ ਕਿਲੋਆਂ ਦੇ ਹਿਸਾਬ ਨਾਲ ਪੈਣਾ।
ਬੀ, ਹਾਂ, ਬੀ ਪੈਂਦਾ ਇਹਨਾਂ 'ਚ। ਹਾਂਜੀ ਹਾਂਜੀ।
ਤੇ ਕਿੰਨੇ ਘੱਟ ਤੋਂ ਘੱਟ ਜੇ ਕਿੱਲੇ ਦੇ ਵਿੱਚ ਪਾਉਣਾ ਹੋਵੇ ਕਿੰਨੇ ਗ੍ਰਾਮ ਬੀ ਨਾਲ ਇੱਕ ਕਿੱਲੇ ਦੇ ਵਿੱਚ ਗੇੜਾ ਦੇ ਦੂਗੇ?
ਜੇ ਆਪਾਂ ਸਰੋਂ ਦੀ ਗੱਲ ਕਰੀਏ ਤਾਂ 200 ਗ੍ਰਾਮ ਨਾਲ ਇਹ ਦੇ ਦਿੰਦੀ ਆ, ਤੇ ਉਦੋਂ ਵੀ ਘੱਟ ਜਾਵੇ ਪਰ 200 ਗ੍ਰਾਮ ਨਾਲ ਦੇ ਜਾਂਦੀ ਆ ਵਧੀਆ
ਹੂੰ। ਵੀ ਜੇ 200 ਗ੍ਰਾਮ ਨਾਲ ਕਿੱਲਾ ਬੀਜਣਾ ਹੋਵੇ ਤਾਂ ਇਹ ਮਸ਼ੀਨ ਦੀ ਇਹ ਸਮਰੱਥਾ ਹੈ, ਹਨਾ?
ਸਰੋਂ ਦਾ। ਹਾਂ, ਬੀਜ ਦਿੰਦੀ ਆ, ਕਿਉਂਕਿ ਇਹਨੇ ਇੱਕ ਦਾਣਾ ਹੀ ਚੁੱਕਣਾ, ਮੇਨ ਖਾਸੀਅਤ ਇਹ ਆ, ਦੋ ਦਾਣੇ ਨਹੀਂ ਚੁੱਕਣੇ, ਇੱਕ ਹੀ ਚੁੱਕਣਾ ਇੱਕ ਟਾਈਮ ਤੇ।
ਹੂੰ। ਅੱਛਾ, ਇੱਕ ਟਾਈਮ ਤੇ ਇੱਕ ਇਹਦੇ ਆਹ ਹੁਣ ਇਹਦੀਆਂ ਲੱਤਾਂ ਜੀਆਂ ਕੱਸ ਲੱਗੀਆਂ ਹਨਾ।
ਹਾਂ, ਇਹ ਲੱਤਾਂ ਇਹਦਾ ਮੇਨ ਆਹ ਪਾਰਟ ਆ, ਇਹ 'ਚ ਹਵਾ ਬਣਦੀ ਐ, ਦੂਗਾ ਪ੍ਰੈਸ਼ਰ ਨਾਲ ਇਹਨਾਂ 'ਚ ਆ ਜਾਂਦਾ।
ਉਹ ਖੋਲ ਕੇ ਨਾ, ਉਹ ਪਰਲਾ ਖੋਲ ਲੈ ਕਰੀ, ਉਹ ਖੋਲ ਲੈ ਇੱਕ ਵਾਰ।
ਆਹ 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 ਹੈਗਾ ਵੈਕਿਊਮ ਆ।
ਇਹ ਮੇਨ ਆ ਵੈਕਿਊਮ। ਹਾਂਜੀ, ਇਹ 'ਚ ਪ੍ਰੈਸ਼ਰ ਤਿਆਰ ਹੁੰਦਾ, ਉਸ ਤੋਂ ਬਾਅਦ ਪਾਈਪਾਂ ਆਉਂਦੀਆਂ ਇਹਨਾਂ 'ਚ ਲੱਗ ਜਾਂਦੀਆਂ, ਇਹਦੇ ਵਿੱਚ ਡਿਸਕ ਘੁੰਮਦੀ ਆ ਕਿ ਜਿਹੜੇ ਬੀ ਨੂੰ ਮਤਲਬ ਕਿ ਖਿੱਚ ਕੇ ਰੱਖਦਾ, ਹਵਾ ਨਾਲ ਚੁੱਕਦਾ ਇਹ ਬੀ ਨੂੰ।
ਹੂੰ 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 ਹੂੰ। ਅੱਛਾ, ਹਵਾ ਨਾਲ ਤਾਂ ਬੀਜ ਚੱਕ ਲਿਆ, ਫਿਰ ਉਹ ਕੱਲਾ ਕੱਲਾ ਕਿਹੜੀ ਚੀਜ਼ ਕਰਦੀ ਆ ਵੀ ਇੱਕ ਇੱਕ ਬੀ ਨੂੰ?
ਹਾਂਜੀ, ਮੈਂ ਤੁਹਾਨੂੰ ਦਿਖਾਉਂਦਾ ਇਹਦੇ ਵਿੱਚ।
ਇੱਕ ਸਰੋਂ ਦੇ
ਇਹ ਹਰੇਕ ਫਸਲ ਦੀ ਬਈ ਡੈਸਕ 'ਚ ਫਰਕ ਆਉਣਾ।
ਆਹ ਮੰਨ ਲਓ ਇੱਥੇ ਖਿੱਚ ਲਈ ਮਸ਼ੀਨ, ਦਾਣੇ ਖਿੱਚ ਲਈ, ਇੱਥੇ ਆ ਗਏ, ਉਹਨੂੰ ਦਾਣੇ ਨੂੰ ਇੱਕ ਇੱਕ ਕਿਵੇਂ ਕਰੂਗੀ?
ਹਾਂਜੀ, ਇਹ ਮੇਨ ਡੈਸਕ ਇੱਥੇ ਚੱਲ ਪਈ ਜੀ ਇਦਾਂ।
ਆਹ ਕਰੂਗੀ।
ਹਾਂ, ਮੈਂ ਤੁਹਾਨੂੰ ਦੱਸਦਾ ਜਿਵੇਂ ਇਦਾਂ ਹੀ ਉਹਦੀਆਂ ਪ੍ਰੈਸ਼ਰ ਨਾਲ ਇਹਦੇ ਨਾਲ ਦਾਣਾ ਚੰਬੜ ਗਿਆ ਇੱਧਰਲੀ ਸਾਈਡ।
ਹੂੰ ਹੂੰ।
ਆਹ ਜਿਹੜਾ ਲੱਗਾ ਪ੍ਰੋਜੈਕਟ ਹੈ, ਜੇ ਦੋ ਦਾਣੇ ਹੋਏ ਨੇ ਇੱਕ ਲਾ ਦੇਣਾ।
ਅੱਛਾ, ਐ ਨੇ।
ਹਾਂਜੀ,
ਹੂੰ।
ਤੇ ਉਦੋਂ ਗਾਂਹ ਜਾ ਕੇ ਇੱਥੇ ਆ ਕੇ ਹਵਾ ਛੱਡ ਦਿੰਦੀ ਆ ਤੇ ਬੀ ਥੱਲੇ ਡਿੱਗ ਪੈਂਦਾ। ਬੀ ਵੀ ਜਿਹੜਾ ਇਹਦਾ ਡਿੱਗਦਾ ਹਵਾ 'ਚ ਨਹੀਂ, ਮਤਲਬ ਥੱਲੇ ਜਾ ਕੇ ਜ਼ਮੀਨ 'ਚ ਲੱਗਣਾ।
ਸਾਰੇ ਤੇ ਸੂਤਾ ਵੱਜਦਾ, ਇੱਥੇ ਥੱਲੇ ਖਾਲੀ ਹੈ ਜਿੱਥੇ ਬੀਜ ਡਿੱਗਣਾ।
ਹਾਂਜੀ,
ਅੱਛਾ, ਮੈਂ ਸਮਝ ਗਿਆ। ਇੱਥੋਂ ਇੱਕ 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 ਬੀ ਯਾਰ ਪ੍ਰੀਤ ਹੱਦ ਹੋ ਗਈ ਯਾਰ, ਹਨਾ? ਦੇਖ ਲਾ ਵੀ ਕਿੰਨੀ ਤੂੰ ਕਹਿ ਲਾ ਵੀ ਬੰਦੇ ਨੇ ਯਾਰ ਕਿੰਨਾ ਦਿਮਾਗ ਵਰਤਿਆ ਬਣਾਉਣ ਵਾਲੇ ਨੇ।
ਹਾਂ ਹਾਂ, ਜਿਵੇਂ ਹੁਣ ਸਰੋਂ ਬੀਜਣੀ ਆ, ਜਿਵੇਂ ਹੁਣ ਇਹ ਆ, ਇਹ ਮੱਕੀ ਵਾਲੀ ਡਿਸਕ ਆ।
ਆਹ ਮੱਕੀ ਵਾਲੀ ਡਿਸਕ ਆ।
ਹਾਂਜੀ, 26 ਹੋਲ ਆ ਇਹ। ਜਿਵੇਂ ਸਰੋਂ ਵਾਲੀ ਹੈਗੀ 72 ਹੋਲ ਆ, ਉਹ 'ਚ ਮਤਲਬ ਕਿ ਉਹਨੇ ਬਰੀਕ ਕਰ ਦੇਣੀ ਆਹ ਵਾਲੀਆਂ ਮੋਰੀਆਂ।
ਹਾਂ, ਤੇ ਇਹ ਡਿਸਕਾਂ ਕਿੰਨੀਆਂ ਦੇਵਾਂਗੇ ਆਪਾਂ ਨਾਲ, ਕਿੰਨੇ ਤਰ੍ਹਾਂ ਦੀਆਂ ਦਿੰਨੇ ਆ?
ਇਹ ਇੱਕ ਤਰ੍ਹਾਂ ਦੀ ਹੁੰਦੀ ਆ ਮੈਸ਼ੀਓ ਨਾਲ।
ਆਪਾਂ ਇੱਕ ਤਰ੍ਹਾਂ ਦੀਆਂ ਦਿੰਨੇ ਆ, ਬਾਕੀ ਡਿਸਕਾਂ ਅਗਲਾ ਖਰੀਦ ਕੇ ਵਰਤ ਸਕਦਾ।
ਮੱਕੀ ਵਾਲੀ। ਹਾਂਜੀ, ਬਾਈ ਕਰ ਸਕਦੇ।
ਹਾਂਜੀ ਹਾਂਜੀ, ਇਹਦਾ ਡੈਸਕ ਦੀ ਖਾਸੀਅਤ ਇਹ ਆ, ਇਹ ਨਹੀਂਗਾ ਵੀ ਇਹ ਸੁਰਾਖ ਭੀੜੇ ਆ, ਦਾਣਾ ਮੋਟਾ ਹੋਊਗਾ, ਇਹਨੇ ਤਾਂ ਚੰਬੇੜਨਾ ਨਾਲ
ਹਾਂ ਹਾਂ ਹੂੰ
ਹਵਾ ਨਾਲ
ਹਾਂ
ਦਾਣਾ ਇੱਥੇ ਹਵਾ ਦੀ ਖਿੱਚ ਕੇ ਵਿੱਚ ਨਹੀਂ ਨਿਕਲਣਾ।
ਖਿੱਚਣਾ।
ਹੂੰ
ਤੇ ਜੇ ਇਹ ਸੁਰਾਖ ਭੀੜਾ ਹੋਊਗਾ, ਮੰਨ ਲੈ ਇਹ ਹੁਣ ਸਰੋਂ ਨਹੀਂ ਬੀਜ ਸਕਦੀ, ਦਾਣਾ ਬਾਈ ਦੀ ਹਵਾ ਲੈ ਜੂਗੀ ਖਿੱਚ ਕੇ, ਦਾਣੇ ਇੱਧਰ ਰਹਿਣੇ, ਹਵਾ ਇੱਧਰ ਰਹਿਣੀ ਆ।
ਹੂੰ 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 ਹੂੰ। ਮੈਂ ਸਮਝ ਗਿਆ ਨੀ ਪ੍ਰੀਤ, ਐਂ ਕਰਕੇ ਖਿੱਚ ਲੈਣਾ ਦਾਣਾ, ਇੱਧਰ ਚਿੰਬੜ ਜਾਣਾ।
ਹਾਂਜੀ, ਝੁੰਬੜ ਦੇਣਾ।
ਹਾਂ,
ਹਾਂ,
ਤੇ ਅੱਛਾ ਉਹ ਡੱਕੇ ਨੇ ਕੀ ਕਰਨਾ, ਉਹ ਚਿੰਬੜਿਆ ਵਾ ਦਾਣਾ ਉਹ ਉਧਰ ਲਾਹੀ ਜਾਣਾ ਉਹਨੇ।
ਲਾ ਦੇਣਾ, ਇੱਕ ਹੀ ਰੱਖਣਾ।
ਹੁਣ ਗੱਲ ਸਮਝ ਆਉਂਦੀ ਆ ਹੈਂ ਵੀ ਇਹਨੇ ਕੀ ਕਰਨਾ, ਐਂ ਖਿੱਚ ਕੇ ਦਾਣਾ ਇਧਰ ਨਾਲ ਚਮੇੜ ਲੈਣਾ।
ਹਾਂਜੀ ਹਾਂਜੀ, ਹਾਂ, ਉਹਨੇ ਆ ਇਹਨੇ ਲਾ ਦੇਣਾ ਇੱਕ ਬਸ,
ਜੇ ਦੋ ਚਿੰਬੜੇ ਹੋਏ ਉਹਨੇ ਇੱਕ ਪਹਿਲੀ ਗੱਲ ਦੋ ਚਿੰਬੜਦੇ ਹੀ ਨਹੀਂ, ਖਾਲੀ ਉਹ ਜਾ।
ਝੁੰਬੜ ਦੇਣਾ। ਹਾਂਜੀ,
ਤੇ ਤੁਸੀਂ ਇਹ ਦੇਖੋ ਵੀ ਜਿਹੜਾ ਸਰੋਂ ਵਾਲੀ ਡਿਸਕ ਹੋਊਗੀ ਉਹਦਾ ਸੁਰਾਖ ਕਿੰਨਾ ਬਰੀਕ ਹੋਊਗਾ ਜਿਹਦੇ ਨਾਲ ਸਰੋਂ ਦਾ ਇੱਕ ਦਾਣਾ ਚਿੰਬੜਦਾ ਤੇ ਵਿੱਚ ਦੀ ਨਹੀਂ ਲੰਘਦਾ।
ਮਤਲਬ ਡੈਸਕ ਏਡੀ ਆ, ਉਹ 'ਚ 72 ਹੋਲ ਹੋ ਗਏ ਉਹ 'ਚ, ਇਹ 26 ਆ, ਉਹ 'ਚ 72 ਹੋ ਗਈਆਂ ਮੋਰੀਆਂ।
ਉਹ ਸੂਈ ਵਾਂਗੂ ਲੰਘਦੀ ਹੈ ਜਿਹੜਾ।
72 ਹੋਣਗੀਆਂ।
ਡੈਸਕ ਏਡੀ ਆ ਉਹ ਵੀ।
ਕਿੰਨੇ ਚਿਰ ਚ ਅਸੈਂਬਲ ਹੋ ਜਾਂਦੀ ਆ ਬਾਈ? ਵੈਸੇ ਤਾਂ ਸੁਣਿਆ ਕਹਿੰਦੇ ਵੀ 7-8 ਘੰਟੇ ਲੱਗ ਜਾਂਦੇ ਅਸੈਂਬਲ ਹੋਣ ਨੂੰ।
ਅਸੈਂਬਲਿੰਗ ਤੇ।
ਬਾਕੀ ਹੁਣ ਮੁੰਡੇ ਟ੍ਰੇਨਡ ਆ ਸੌਖਣਾ, 2-2.5 ਘੰਟੇ ਚ ਬਾਈ ਕਰ ਦਿੰਦੇ ਆ।
ਹਾਂ ਹਾਂ ਵੀ ਵੈਸੇ ਸਹੀ ਮਾਇਨੇ 'ਚ ਜੇ ਮਸ਼ੀਨ ਨੂੰ ਡੱਬੇ ਚੋਂ ਕੱਢ ਕੇ ਕੱਲਾ ਕੱਲਾ ਪਾਰਟ ਜੋੜਨਾ ਹੋਵੇ ਤਾਂ ਇਹ 5-6 ਘੰਟੇ ਲੱਗ ਜਾਂਦੇ ਆ।
ਇਹਦਾ ਬਾਈ ਹਰੇਕ ਚੀਜ਼ ਖੁੱਲੀ ਆਉਂਦੀ, ਟਾਇਰ ਤੋਂ ਲੈ ਕੇ ਬੈਰਿੰਗ ਵੀ ਅੱਡ ਆਉਂਦੇ ਆ, ਕੱਲਾ ਕੱਲਾ ਆਪਾਂ ਨੂੰ ਫਿੱਟ ਕਰਨਾ ਪੈਂਦਾ।
ਤੇ ਅੱਜ ਅਸੈਂਬਲ ਕਰਾ ਰਹੇ ਆ ਇਹਨੂੰ, ਤੇ ਜਿੰਨਾ ਕੁ ਮੈਨੂੰ ਉਮੀਦ ਆ ਵੀ ਘੰਟੇ ਡੇਢ ਘੰਟੇ 'ਚ ਕਰ ਦਿਓ,
ਹਾਂਜੀ ਹਾਂਜੀ, ਬਾਕੀ
ਕਰਦੇ ਕਰਦੇ
ਕਰ ਦੇਣਗੇ।
ਜ਼ਿਮੀਂਦਾਰ ਕਹਿੰਦੇ ਇਹਦੇ ਟਾਇਰਾਂ ਦੀਆਂ ਗੁੱਡੀਆਂ ਪੁੱਠੀਆਂ ਕਰਨੀਆਂ ਪੈਂਦੀਆਂ। ਉਹ ਕਹਿੰਦੇ ਪੁੱਠੀਆਂ ਕਿਉਂ ਹੁੰਦੀਆਂ?
ਹਾਂ
ਪੁੱਠੀਆਂ ਹੋਣ ਦਾ ਕਾਰਨ ਇਹ ਆ ਕਿ ਗੁੱਡੀ ਭਰਦੀ ਨਹੀਂ ਮਿੱਟੀ ਨਾਲ।
ਮਿੱਟੀ ਨਹੀਂ
ਜੇ ਭਰ ਗਈ ਤਾਂ ਮਿਸਿੰਗ ਕਰੂਗੀ, ਜੇ ਸਿੱਧੀਆਂ ਗੁੱਡੀਆਂ ਹੋਣੀਆਂ ਤਾਂ ਭਰਨਗੀਆਂ ਆਪਣੇ ਵਾਹਣਾਂ 'ਚ।
ਗਿੱਲੇ ਵਾਹਨ ਚ ਜਾ ਕੇ
ਭਰੂਗੇ, ਦਿੱਕਤ ਆਊਗੀ, ਦਿੱਕਤ ਆਊਗੀ ਤਾਂ ਆਪਾਂ ਗੁੱਡੀ ਇਹਦੀ ਪੁੱਠੀ ਕਰ ਦਿੰਨੇ ਆ।
ਹਾਂਜੀ, ਪੁੱਠੀ ਕਰ ਦੇਣੀ।
ਤੇ ਇਹ ਖਿਚਾਈ ਵੀ ਕਰਦੀ ਆ, ਮਤਲਬ ਤਾਂ ਇਹਨਾਂ
ਨਹੀਂ, ਰੇਹ
ਨਹੀਂ, ਖਿਚਾਈ ਨਹੀਂ,
ਗੁੱਟੀ ਤੇ।
ਵਾਲਾ ਹੁੰਦਾ ਇਹ ਪੁਲੀਆਂ ਬਾਈ, ਇੱਕ ਟਾਇਰ ਰੇਹ ਪਾਉਂਦਾ, ਇੱਕ ਬੀ ਪਾਉਂਦੀ ਆ।
ਪੁਲੀਆਂ ਇੱਕ ਵੀ ਪਾਉਂਦਾ।
ਅੱਛਾ ਇਹਦਾ ਮਤਲਬ ਇਹ ਤਾਂ ਸਿਰਫ ਘੁੰਮਣ ਵਾਸਤੇ ਹੀ ਆ, ਇਹ ਤਾਂ ਉਦਾਂ ਹੀ
ਹਾਂਜੀ
ਇਹ ਪੁਲੀਆਂ ਬੀ ਪਾਉਣ ਵਾਲੀਆਂ।
ਸ਼ੋਅ ਵਜੋਂ ਹੀ ਆਹ ਬਣਾਤਾ।
ਹਾਂਜੀ ਹਾਂਜੀ,
ਹਾਂਜੀ,
ਵੈਸੇ ਤਾਂ ਖਿਚਾਈ ਵਾਲੇ ਟਾਇਰ ਇਸ ਤਰ੍ਹਾਂ ਦੇ ਹੁੰਦੇ ਆ।
ਜਿਵੇਂ ਆਪਣੇ ਸੁਪਰ ਸੀਡਰ ਦੇ ਆ, ਜ਼ੀਰੋ ਟਲ ਦੇ ਲੋਹੇ ਦੀ ਪੁਲੀ ਆਉਂਦੀ ਆ, ਇਹ ਟਾਇਰ ਲਾਤੇ ਉਹਨਾਂ ਨੇ।
ਇਹ ਉਹ ਆ, ਇਹ ਪੁਲੀ ਆ ਬਸ, ਇਹ ਪੁਲੀ ਆ।
ਟਾਇਰ ਲਾ ਕੇ। ਹਾਂਜੀ,
ਤੇ ਇਹਨੂੰ ਪੁੱਠਾ ਤਾਂ ਕਰਤਾ ਵੀ ਇਹ ਭਰੇ ਨਾ, ਭਰੇ ਨਾ, ਭਰੇ ਨਾ, ਇਹ ਤਾਂ ਕਰਤਾ।
ਭਰੇ ਨਾ। ਹਾਂਜੀ,
ਵੈਸੇ ਜਦੋਂ ਕੰਪਨੀ ਦਿੰਦੀ ਆ, ਕੰਪਨੀ ਕਿਵੇਂ ਕਸਣ ਨੂੰ ਕਹਿੰਦੀ ਆ, ਸਿੱਧਾ ਕਸੋ ਕਿ ਪੁੱਠਾ ਕਸੋ? ਉਹ ਵੀ ਪੁੱਠਾ ਕਹਿੰਦੀ ਆ।
ਕੰਪਨੀ ਦੀ ਜੇ ਗੱਲ ਕਰੀਏ ਤਾਂ ਕੰਪਨੀ ਆਪਣੇ ਜਿਹੜੇ ਬੈੱਡ ਲੱਗਦੇ ਆ, ਉਹ ਆਪਣੇ ਮਤਲਬ ਕਿ ਪੰਜਾਬ ਵਾਲੇ ਜੱਟਾਂ ਦਾ ਆਪਣੇ ਬੈੱਡਾਂ 'ਤੇ ਬੀਜਦੇ ਆ, ਪਰ ਉਹ ਕੰਪਨੀ ਦਾ ਜਿਵੇਂ ਆਹ ਮਸ਼ੀਨਾਂ ਪਈਆਂ ਸੈਂਪਲ ਆਪਣੀਆਂ
ਹਾਂ
ਥੱਲੇ ਬੀਜਦੇ ਜਿਵੇਂ
ਕਸੀਆਂ ਸੈਂਪਲ ਐਂ ਚੱਲਦੀ ਆ ਮਸ਼ੀਨ।
ਅੱਛਾ, ਜਿਹੜੀ ਮਸ਼ੀਨ ਹੁਣ ਤੁਸੀਂ ਦਿਓਗੇ ਉਹ ਤੁਸੀਂ ਆਹ ਹੀ ਦਿਓਗੇ, ਜਿਹੜਾ
ਹਾਂ
ਅਸੀਂ ਇੱਦਾਂ ਹੀ ਦੇਵਾਂਗੇ।
ਬੈੱਡ ਵਾਲਾ ਜੁਗਾੜ ਨਹੀਂ ਤੁਸੀਂ ਦਿਓਗੇ।
ਹਾਂ, ਆਪਾਂ ਨਹੀਂ ਦਿੰਦੇ
ਬੈੱਡ ਵਾਲਾ ਉਹ ਤੋਂ ਬਾਅਦ ਜੁਗਾੜ ਹੁੰਦਾ।
ਉਹ ਜੁਗਾੜ ਆ,
ਹਾਂਜੀ ਹਾਂਜੀ, ਉਹ ਬੈੱਡ ਬਣੇ ਪਏ ਆ ਪਿੱਛੇ, ਉਹ ਤੁਹਾਨੂੰ ਦਿਖਾ ਦਿੰਨੇ ਆ।
ਅੱਛਾ ਉਹ ਇਹਦੇ ਅਸੈਂਬਲ ਉਹ ਅਲੱਗ ਤੋਂ ਬਣੇ ਆ, ਪਰ ਇਹਦੇ ਨਾਲ ਲੱਗ ਜਾਣਗੇ।
ਹਾਂਜੀ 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 ਹਾਂਜੀ
ਉਹ ਅਟੈਚਮੈਂਟ ਆ ਇੱਕ ਇਹਦੀ,
ਨਾਲ ਲੱਗ ਜਾ ਅਟੈਚਮੈਂਟ ਆ।
ਹਾਂਜੀ ਹਾਂਜੀ।
ਹਾਂਜੀ,
ਉਹਦੀ ਅਟੈਚਮੈਂਟ ਆ ਜਿਹੜੀ ਉਹ।
ਬਸ ਇਹ ਮਸ਼ੀਨ 'ਚ ਬਿਜਾਈ ਵਾਸਤੇ ਆਪਾਂ ਨੂੰ ਇਕੱਲੇ ਬੈੱਡ ਦੀ ਜ਼ਰੂਰਤ ਆ, ਹੋਰ ਕੁਝ ਨਹੀਂ ਲਾਉਣਾ ਪੈਣਾ।
ਕੁਛ ਵੀ ਨਹੀਂ ਲਾਉਣਾ।
ਹਾਂ ਤੇ ਜਾਂ ਫਿਰ ਜਿਹੜੀ ਚੀਜ਼ ਬੀਜਣੀ ਆ ਉਹਦੀਆਂ ਡਿਸਕਾਂ ਲੈਣੀਆਂ
ਹਾਂਜੀ ਹਾਂ,
ਹਾਂਜੀ,
ਆਪਾਂ, ਮਤਲਬ ਦੋ ਚੀਜ਼ਾਂ ਲੈਣੀਆਂ। ਮੈਨੂੰ ਚਾਹ ਦੇ ਦੇਂਗਾ?
ਚੱਲ
ਬਸ ਚਾਹ ਚੂ ਪੀਂਦੇ ਆ ਅਸੀਂ, ਤੇ ਗੱਗੂ ਹੁਣਾਂ ਤੋਂ ਵੀ ਬਣੀ ਤੋਂ ਬਾਅਦ ਆਪਾਂ ਰਿਵਿਊ ਲਵਾਂਗੇ, ਤੇ ਬਾਅਦ ਦੇ ਵਿੱਚ ਆਪਾਂ ਇੱਕ ਵਾਰੀ ਚੱਲਦੀ ਵੀ ਦੇਖਾਂਗੇ।
ਕੋਈ ਨਹੀਂ। ਹਾਂਜੀ ਹਾਂਜੀ
ਹੈਂ ਬਾਈ?
ਹਾਂਜੀ ਹਾਂਜੀ, ਜ਼ਰੂਰ।
ਹਾਂਜੀ ਬਾਈ, ਚੱਲਦੀ ਵੀ ਦੇਖੋ।
ਤੇ ਵੈਸੇ ਜੇ ਤੁਸੀਂ ਵੀ ਕੋਈ ਵੀ ਮਸ਼ੀਨ ਲੈਣੀ ਆ, ਮੈਸਚਿਓ ਦਾ ਕੋਈ ਵੀ ਸੰਦ ਲੈਣਾ, ਰੋਟਾਵੇਟਰ ਲੈਣਾ ਤੁਸੀਂ, ਤੁਸੀਂ ਬੇਲਰ ਲੈਣਾ, ਤੁਸੀਂ ਮਸ਼ੀਨ ਲੈਣੀ ਆ, ਤੁਸੀਂ ਸਪਰੇਡਰ ਜਿਹਾ ਲੈਣਾ, ਕੁਛ ਵੀ ਲੈਣਾ ਯਾਰ, ਸੰਦ ਕੋਈ ਵੀ ਲੈਣਾ ਯਾਰ ਤੁਸੀਂ ਬਰਾੜ ਐਗਰੀ ਏਜੰਸੀ ਵਾਲਿਆਂ ਨਾਲ ਸੰਪਰਕ ਕਰ ਸਕਦੇ ਆ, ਨੰਬਰ ਸਕਰੀਨ ਤੇ ਦਿਸ ਰਿਹਾ ਸਾਡਾ।
ਹਾਂਜੀ।
ਆਪਾਂ ਗਾਹਕਾਂ ਤੋਂ ਰਿਵਿਊ ਲੈ ਲਈਏ। ਬਾਈ ਮੈਨੂੰ ਕਹਿੰਦਾ ਮੈਨੂੰ ਦੱਸ ਦੀ ਮੈਂ ਕੀ ਬੋਲਣਾ, ਮੈਂ ਕਿਹਾ ਜੇ ਮੈਂ ਹੀ ਦੱਸਿਆ ਤਾਂ ਫੇਰ ਤਾਂ ਯਾਰ ਫਿਰ ਤਾਂ ਮਾੜੀ ਗੱਲ, ਫੇਰ ਤਾਂ ਦੇਖਣ ਵਾਲਿਆਂ ਨਾਲ ਪਾਪ ਵਾਲੀ ਗੱਲ ਹੋ ਜੂਗੀ। ਜੇ ਮੈਂ ਤੈਨੂੰ ਦੱਸ ਕੇ ਬੁਲਾਇਆ ਵੀ ਬਾਈ ਐਂ ਬੋਲਦੀ ਐਂ ਬੋਲਦੀ, ਫੇਰ ਨਹੀਂ ਸਵਾਦ।
ਨਹੀਂ, ਉਹ ਬਾਈ ਆਪਾਂ ਕਿਤੇ ਪਹਿਲਾਂ ਬੋਲੇ ਨਹੀਂ ਨਾ ਕੈਮਰੇ ਤੇ, ਉਸ ਕਰਕੇ।
ਨਹੀਂ ਨਹੀਂ, ਤੂੰ ਨਹੀਂ ਬੋਲਿਆ, ਦੇਖ ਬੋਲੀ ਜਾਂਦਾ, ਬੋਲ ਹੀ ਦੇਣਾ ਤੂੰ, ਜੇ ਸਹੀ ਗੱਲ ਹੋਈ ਤਾਂ ਯਾਦਵਿੰਦਰ ਬਾਈ ਇਹਨੇ ਬੋਲ ਦੇਣੀ ਆ, ਹਨਾ?
ਹਾਂ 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 ਹਾਂ।
ਵੀਰੇ ਤੇਰਾ ਪਿੰਡ ਕਿਹੜਾ ਪਹਿਲਾਂ ਤਾਂ ਮੈਨੂੰ ਪਿੰਡ ਦੱਸ।
ਮੇਰਾ ਪਿੰਡ ਵੀਰੇ ਜੈਤੋ ਆ, ਜ਼ਿਲ੍ਹਾ ਫਰੀਦਕੋਟ ਆ।
ਬਈ ਇਉਂ ਦੱਸ, ਸੰਦ ਆ ਮਹਿੰਗਾ, ਹਰੇਕ ਬੰਦੇ ਦਾ ਆਪਾਂ ਕਹਿ ਸਕਦੇ ਆ ਵੀ ਅੱਜ ਕੱਲ੍ਹ ਇੰਨੇ ਪੈਸਿਆਂ ਨਾਲ ਕਿੱਲਾ ਗਹਿਣੇ ਆ ਜਾਂਦਾ, ਆ ਜਾਂਦਾ ਨਾ, ਤੇ ਕਿੱਲੇ ਗਹਿਣੇ ਜਿੰਨੇ ਪੈਸੇ ਲੱਗਣੇ ਆ।
ਹੂੰ, ਸਹੀ ਗੱਲ ਹੈ ਜੀ, ਆ ਜਾਂਦਾ।
ਸਹੀ ਸਹੀ ਗੱਲ ਦੱਸੀ ਵੀ ਸੰਦ ਲੈ ਕੇ ਤੈਨੂੰ ਠੀਕ ਲੱਗਿਆ ਤੇ ਤੂੰ ਫਸ ਗਿਆ?
ਨਹੀਂ ਬਈ, ਮੈਨੂੰ ਤਾਂ ਬਹੁਤ ਵਧੀਆ ਲੱਗਿਆ। ਮੈਂ ਪਿਛਲੇ ਸਾਲ ਬਾਈ ਹਰਾਂ ਤੋਂ ਲਈ ਸੀ ਮਸ਼ੀਨ ਤੇ ਸੁੱਖ ਨਾਲ ਆਪਣੇ ਕੋਲ ਕੰਮ ਵੀ ਵਧੀਆ ਸੀਗਾ ਤੇ ਬਹੁਤ ਵਧੀਆ ਰਿਹਾ ਮੇਰਾ ਸੀਜ਼ਨ।
ਹਾਂ ਹਾਂ ਹਾਂ, ਇਹਦਾ ਕੰਮ ਤਾਂ ਇਦੋਂ ਵੀ ਜ਼ਿਆਦਾ ਹੋਊਗਾ ਆਉਣ ਵਾਲੇ ਸਮੇਂ 'ਚ, ਜ਼ਿਆਦਾ ਕਰੂਗੀ ਕੰਮ।
ਹਾਂ, ਕਿਉਂਕਿ ਪਿਛਲੇ ਸਾਲ ਵੀ ਮੇਰੇ ਕੋਲ ਕੰਮ ਇੰਨਾ ਸੀਗਾ, ਕਿਉਂਕਿ ਮੈਂ ਫਿਰ ਬਾਈ ਵਰਗਿਆਂ ਨੂੰ ਕਿਹਾ, ਇਹਨਾਂ ਤੋਂ ਮਸ਼ੀਨ ਮੰਗਵਾਈ, ਗਾਹਕ ਇੰਨੇ ਸੀਗੇ, ਪੂਰਾ ਆਇਆ ਨਹੀਂ ਜਾਂਦਾ ਸੀਗਾ।
ਹੂੰ ਹੂੰ ਹੂੰ
ਫਿਰ ਬਾਈ ਵਰਗਿਆਂ ਨੂੰ ਕਿਹਾ, ਮੈਂ ਕਿਹਾ ਵੀ ਮਸ਼ੀਨ ਭੇਜੋ, ਮੇਰੇ ਕੋਲ ਕੰਮ ਜ਼ਿਆਦਾ ਗਾ। ਫਿਰ ਬਾਈ ਵਰਗਿਆਂ ਨੇ ਬੁੱਕਣ ਵਰਗਿਆਂ ਨੂੰ ਭੇਜਿਆ ਮਸ਼ੀਨ ਦੇ ਕੇ, ਫਿਰ ਕਿਤੇ ਕੰਮ ਦੀ ਮਾੜੀ ਮੋਟੀ ਸੈਟਿੰਗ ਬੈਠੀ ਸੀ।
ਹੂੰ ਹੂੰ ਬਈ ਮਤਲਬ ਬਾਈ ਹੁਣਾਂ ਤੋਂ ਫਿਰ ਤੁਸੀਂ ਮਸ਼ੀਨ ਮੰਗਾਈ, ਫਿਰ ਮਤਲਬ ਪੂਰਾ ਕੰਮ ਪੂਰਾ ਆ ਗਿਆ, ਤੇ ਸਰਵਿਸ ਕਿਵੇਂ ਆ ਬੰਦਿਆਂ ਦੀ?
ਹਾਂ, ਬਾਈ ਹੋਰਾਂ ਤੋਂ ਮਸ਼ੀਨ ਲਈ ਸੀ। ਹਾਂ, ਬਹੁਤ ਵਧੀਆ ਕੰਮ ਰਿਹਾ ਸਾਡਾ। ਸਰਵਿਸ ਬਾਈ ਬਹੁਤ ਵਧੀਆ।
ਹੂੰ
ਵੈਸੇ ਤਾਂ ਇਹਦੇ ਮਗਰ ਕੋਈ ਸਰਵਿਸ ਦੀ ਲੋੜ ਹੀ ਨਹੀਂ ਪੈਂਦੀ ਗੀ।
ਹਾਂ
ਇੱਕ ਵਾਰੀ ਜਦੋਂ ਮਸ਼ੀਨ ਚਲਾਉਣੀ ਹੈਗੀ, ਉਦੋਂ ਕੇਰਾ ਸਮਝਾ ਦਿੰਦੇ ਆ ਬਾਈ ਹਰੇ, ਤੇ ਉਸ ਤੋਂ ਬਾਅਦ ਕੋਈ ਮਸ਼ੀਨ ਦੀ ਰਿਪੇਅਰ ਹੀ ਹੈ ਨਹੀਂ ਗੀ।
ਹੂੰ ਹੂੰ ਹਾਂ,
ਹਾਂ, ਬਹੁਤ ਵਧੀਆ ਮਸ਼ੀਨ ਚੱਲਦੀ ਹੈਗੀ।
ਮਤਲਬ ਕੁੱਲ ਮਿਲਾ ਕੇ ਓਕੇ ਆ।
ਹਾਂ ਹਾਂ, ਦੂਜੀਆਂ ਸਾਰਿਆਂ ਮਸ਼ੀਨਾਂ ਨਾਲੋਂ ਜਿਹੜੀ ਮਾਸ਼ੀਓ ਦੀ ਮਸ਼ੀਨ ਹੈਗੀ, ਇਹਦਾ ਬਹੁਤ ਵਧੀਆ ਕੰਮ ਹੈਗਾ।
ਹੂੰ
ਨਾ ਕੋਈ ਮਿਸਿੰਗ ਮਾਰਦੀ ਹੈਗੀ, ਨਾ ਕੋਈ ਡਬਲ ਦਾਣਾ ਸਿੱਟਦੀ ਹੈਗੀ।
ਹੂੰ ਹੂੰ
ਪਿਛਲੇ ਸੀਜ਼ਨ ਮੈਂ ਪੂਰਾ 700 ਕਿੱਲਾ ਬੀਜਿਆ ਇਸ ਮਸ਼ੀਨ ਦੇ ਨਾਲ।
ਅੱਛਾ, ਚਲੋ ਮਾਲਕ ਕਿਰਪਾ ਕਰੇ ਤੈਨੂੰ ਤਰੱਕੀ ਦੇਵੇ ਦਾਤਾ।
ਹੂੰ,
ਤੂੰ ਸਹੀ ਗੱਲ ਦੱਸੀ, ਜਿਉਂਦੇ ਰਹੋ ਵੀ ਸੱਜਣੋ।
ਠੀਕ ਹੈ ਬਾਈ। ਹਾਂਜੀ ਹਾਂ, ਠੀਕ ਹੈ ਜੀ, ਧੰਨਵਾਦ।